ਦੇਖੋ ਬਾਈ, ਇੱਧਰ ਵੀ ਕਿੰਨਾ ਘੈਂਟ ਸੈਟਅਪ ਆ ਜਿਹੜਾ ਖੁੱਡਿਆਂ ਦਾ ਬਣਿਆ ਹੋਇਆ। ਇੱਧਰ ਤੋਂ ਨਹੀਂ ਕੋਈ ਆਪਣਾ ਕਬੂਤਰ ਕੀਮਤੀ ਜਿਹੜਾ ਨਾਂ ਦਿਖਾਉਣਾ ਹੋਵੇ, ਆਪਾਂ ਊਂ ਹੀ ਦਿਖਾ ਦੇ ਕਬੂਤਰ ਕੌਣ।
ਨਾ ਨਾ, ਇੱਧਰ ਸਾਰੀ ਚੰਗੀ, ਕੋਈ ਮਾੜਾ ਨਹੀਂ ਹੁੰਦਾ, ਸਾਰੀ ਚੰਗੇ ਹੁੰਦੇ ਆ।
ਉਹ ਮਾੜੇ ਨਹੀਂ, ਕਈ ਵਾਰੀ ਨਹੀਂ ਦਿਖਾਉਣੇ ਹੁੰਦੇ ਕਬੂਤਰ ਕਿਸੇ ਬੰਦੇ ਦੇ, ਉਹਲਾ ਰੱਖਿਆ ਹੁੰਦਾ ਕਿਸੇ ਕਬੂਤਰਾਂ ਦਾ।
ਨਾ, ਓਲਾ ਓਲਾ ਕੋਈ ਨਹੀਂ ਅਸੀਂ ਰੱਖਦੇ।
ਆਹ ਦੇਖੋ ਵੀ ਕਬੂਤਰ
ਲੀਲੀ।
ਸੈਟਅਪ ਦੇਖੋ ਤੁਸੀਂ ਕਿੰਨਾ ਘੈਂਟ ਬਣਿਆ ਹੋਇਆ।
ਓਏ, ਇਹਦਾ ਸਰ ਕਿਹੋ ਜਿਹਾ?
ਡੰਡੇ ਲਾਏ ਵੇ ਕਿਹਦਾ ਇਹਦਾ?
ਇਹਦਾ ਆਹ ਦੇਖ ਤਿੱਖਾ। ਹਾਂ,
ਹਾਂ, ਇਹ ਹੁੰਦਾ ਇਹ ਡੱਬਾ ਬ- ਕਬੂਤਰ ਬਣ- ਹੋਊਗਾ ਇਹ, ਝਾੜੇ ਪੈ ਗਏ ਪੁੱਤ, ਐ ਹੋ ਗਿਆ ਇਹ।
ਦੇਖ ਸਰ ਵਾਲਾ ਘੈਂਟ ਆ ਇਹਦਾ, ਇਹਦਾ ਵੀ ਸਰ ਦੇਖ ਲਓ।
ਹਾਂ, ਇਹਦਾ ਸਿਰ ਦੇਖ ਕਿੰਨਾ ਘੈਂਟ ਕਬੂਤਰ ਦਾ।
ਕਬੂਤਰੀ ਆ।
ਕਬੂਤਰ ਆ ਉਹ, ਉਹ ਇਹ ਨਹੀਂ ਪਰਲੇ ਇਹਦਾ ਰੰਗ ਲਾਇਆ ਵਾ, ਉਹਦਾ ਸਿਰ ਜਮਾਂਦਰੂ ਆ ਯਾਰ।
ਤੂੰ ਆਹ ਵਾਲੀ ਕਹਿਣਾ ਕਬੂਤਰੀ ਆ ਇਹ। ਹਾਂ।
ਆਹ ਦੇਖੋ ਜੀ ਕਿੰਨਾ ਘੈਂਟ ਸੈਟਅਪ ਆ। ਨੀਲੀਆਂ ਇਹਦੇ ਚ ਫੇਰ ਰੋਟੇ ਵਾਲੀਆਂ ਦੋ।
ਦੋ ਲੀਲੀਆਂ ਨੇ ਇਹ 'ਚ ਸਾਡੇ ਵਾਲਿਆਂ
ਹੈਂ, ਕਿਹੜੀ ਹੈ ਜਰਾ ਐਂ ਤਾਂ ਦੱਸ ਦੇ ਨਸਲ ਕਿਹੜੀ ਆ ਇਹ।
ਕਾਬੂ ਨਸਲ ਮੈਨੂੰ ਵੀ ਨਹੀਂ ਪਤਾ, ਮੈਨੂੰ ਨਹੀਂ ਪਤਾ ਮੇਰੇ ਨਸਲ ਯਾਰ,
ਉਹ ਗੱਪ ਵਾਲੇ ਮਾਰ ਜਾਂਦੇ, ਗੱਪ ਵਾਲੇ ਮਾਰਦੇ, ਦੱਸਦੇ ਨਹੀਂ।
ਨਹੀਂ ਪਤਾ।
ਉਹ ਉਹ ਖਬਰਾਂ ਕਿੱਥੋਂ ਫੜ ਫੁੜ ਕੇ ਲਿਆਏ ਹੋਏ ਹੋ ਤੁਸੀਂ, ਮੈਨੂੰ ਪਤਾ ਤਾਂ ਹੀ ਤਾਂ ਦੱਸਦੇ ਨਹੀਂ ਗੇ। ਮੈਂ ਬਾਹਲੇ ਹਰਾਮੀਆਂ ਤੁਸੀਂ ਓਏ।
ਆਇਓ ਫਿਰ ਇੱਧਰ ਆ ਜਾਓ, ਇੱਧਰ ਵੀ ਨੇ।
ਇੱਧਰ ਵੀ ਮਸਾਂ ਉਹ ਆ ਜਿਹੜਾ ਦੋ ਚਾਰ ਛੇ ਅੱਠ ਦਸ ਪੰਜ ਜੋੜੇ ਨੇ ਬਾਈ।
ਹਾਂ, ਐ ਵਧੀਆ ਰਹਿੰਦਾ, ਵਧੀਆ ਰਹਿੰਦਾ ਜੀ,
ਖੁੱਡਾ ਇਹ ਤੁਸੀਂ ਐ ਹਿਸਾਬ ਲਾ ਲਓ ਸੱਤ ਅੱਠ ਫੁੱਟ ਲੰਬਾ, ਇਹ ਚਾਰ ਕੁ ਫੁੱਟ ਚੌੜਾ, ਪੰਜ ਫੁੱਟ ਮਸਾਂ ਇਹਦੇ ਚ ਚਾਰ ਤੋਂ ਪੰਜ ਜੋੜੇ ਆ।
ਵਧੀਆ ਰਹਿੰਦਾ ਨਾ,
ਲੈ ਦੇਖ ਲਓ ਤੁਸੀਂ ਲੈ।
ਵਧ- ਵਧੀਆ ਰਹਿੰਦਾ।
ਤੇ ਆ ਥੱਲੇ ਕਲੀ ਵਿਛਾਈ ਵੀ ਆ। ਬਾਕੀ ਮੁੰਡਾ ਕਹਿੰਦਾ ਦਾਣੇ ਦਿਖਾਈ, ਦਿਖਾਉਂਦੇ ਨਹੀਂ ਹੁੰਦੇ, ਚੱਲ ਆਪਾਂ ਨਹੀਂ ਦਿਖਾਉਂਦੇ।
ਦਾਣਾ ਦਿਖਾ ਦੋ ਕੋਈ ਨਾ, ਹੁਣ ਤਾਂ ਪਹਿਲਾਂ ਦਿਖਾਤਾ, ਹੁਣ ਵੀ ਦਿਖਾ ਦੋ।
ਨਹੀਂ ਨਾਲ ਐਂ ਤਾਂ ਕੋਈ ਦਿਖਾ ਤੇ ਆਪਾਂ ਦਾਣੇ ਤਾਂ।
ਮੈਂ ਦਿਖਾ ਦੋ।
ਤੇ ਬੱਚੇ ਕੱਢੀ ਫਿਰ ਆਹ ਕਬੂਤਰ ਬੜਾ ਚੰਗਾ ਵੀ, ਬੜਾ ਰੰਗ ਲੱਗਿਆ ਹੋਇਆ, ਇਹ ਚੰਗਾ।
ਤੋਰੀ ਦੱਸਦੀ ਆ ਨਾ।
ਹੂੰ, ਅੱਗ ਚ ਉੱਡਦਾ ਉਹ ਪੂਰੀ ਫੁੱਲ ਅੱਗ ਚ। ਆਹ ਦੇਖੋ ਮੈਂ ਕੀ ਲੈਣਾ ਕਿਹੜਿਆਂ ਕੂੜਾਂ ਚ ਕਬੂਤਰ ਉੱਡਣਾ ਚਾਹੀਦਾ ਯਾਰ।
ਕਿਹੜਿਆਂ ਚ ਹੋਊਗਾ ਦੱਸ ਤੂੰ ਯਾਰ। ਨਸਲ ਮੈਨੂੰ ਉਹ ਠੱਲ ਨਹੀਂ ਹੈਗੀ ਉਹਦੇ ਤਾਂ।
ਗੱਲ ਹੈਗੀ ਆ।
ਨਹੀਂ ਹੈਗੀ। ਲੱਗ- ਲੱਗੀ ਛੱਤ।
ਲੈ ਉਹ ਆ ਅੰਡਿਆਂ ਤੋਂ ਉੱਠ ਕੇ ਉਹਦੇ ਤੇ ਬਹਿ ਗਿਆ, ਕਮਾਲ ਦੀ ਗੱਲ ਆ ਯਾਰ।
ਹਾਂ, ਅੰਡਿਆਂ ਤੋਂ ਉੱਠ ਕੇ ਉਹ ਤਾਂ ਹੈਗੀ।
ਹੈਂ, ਹੋਰ ਹੁਣ ਹੈਲੋ।
ਫਿਰ ਤਾਂ ਇਹਨਾਂ ਨੂੰ ਭੁਲੇਖਾ ਪਈ ਜਾਂਦਾ ਉਹ ਕਿਹੜੇ ਵਾਲੇ ਅੰਡੇ ਨੇ।
ਹੂੰ, ਆ ਉੱਠਿਆ ਆਹ ਅੰਡਿਆਂ ਤੋਂ ਇਹ ਬਹਿ ਗਿਆ ਉਹ ਅੰਡਿਆਂ ਤੇ। ਦੇਖੋ ਤੁਸੀਂ ਬਾਈ, ਇਧਰਲੇ ਅੰਡਿਆਂ ਤੋਂ ਉੱਠ ਕੇ ਭੁਲੇਖੇ ਚ ਉਹ ਅੰਡਿਆਂ ਤੇ ਬਹਿ ਗਿਆ ਇਹ। ਹਾਂ ਬਾਈ,
ਕੋਈ ਆਹ ਅੰਡਿਆਂ ਤੋਂ ਉੱਠਿਆ ਇੱਧਰ, ਆਹ ਅੰਡਿਆਂ ਤੋਂ ਉੱਠ ਕੇ ਉਹ ਅੰਡਿਆਂ ਤੇ।
ਆਹ ਅੰਡਿਆਂ ਤੋਂ ਉੱਠਿਆ ਜੀ ਬਾਈ ਇਹ। ਆਹ ਅੰਡਿਆਂ ਤੋਂ ਉੱਠ ਕੇ ਉਹ ਅੰਡਿਆਂ ਤੇ ਬਹਿ ਗਿਆ ਭੁਲੇਖੇ ਜੀ। ਇਹ ਦੇਖ ਲਓ ਤੁਸੀਂ, ਆਪਾਂ ਕਹਿ ਦਿੰਦੇ ਕਬੂਤਰ ਵੀ ਐਂ ਇੱਕ ਦੂਜੇ ਦੇ ਬੱਚੇ ਬੁੱਚੇ ਵੀ ਇਹ ਪਾਲ ਹੀ ਲੈਂਦੇ ਤਕਰੀਬਨ, ਮੈਂ ਤਾਂ ਕਹਿਣਾ।
ਹੂੰ, ਦਾਣਾ ਦੂਣਾ ਹੈ ਦੇ ਦਿੰਦੇ ਆ।
ਹਾਂ, ਸਿਆਣੇ ਕਬੂਤਰ ਆ ਜਿਹੜੇ ਸਿਆਣੇ ਹੁੰਦੇ ਆ, ਕਹਿੰਦਾ ਭਾਵ ਵੀ ਉਹ ਤੇ ਉਹ ਕਰਦੇ ਹੁੰਦੇ ਆ ਦੂਜੇ ਦੇ ਬੱਚਿਆਂ ਦਾ ਵੀ ਆਪਦਿਆਂ ਦਾ ਵੀ।
ਮੁਰਗੇ ਵੀ ਨੇ, ਮੁਰਗੇ ਵੀ ਨੇ,
ਮੁਰਗੇ ਵੀ ਰੱਖੇ ਹੋਏ ਹੈਗੇ, ਸਾਰਾ ਕੁਝ ਸਿਸਟਮ ਚਿੜੀਆ ਘਰ ਬਣਾਇਆ ਪਿਆ। ਤੋਤੇ ਰੱਖਣੇ ਆ ਹੁਣ, ਚਿੜੀਆਂ ਰੱਖਣੀਆਂ ਨੇ।
ਸਾਰਾ ਕੁਝ ਹੀ ਰਖਾਏ, ਘੋੜੇ ਘੋੜੇ ਵੀ, ਘੋੜੇ ਦੂਸਰੇ ਹੋਣੇ, ਖਚਰੇ ਵੀ ਰੱਖਾਂਗੇ।
ਹੂੰ, ਕੁੱਤੇ ਵੀ ਹੈਗੇ ਆ। ਖੱਚਰ ਖਜਰੇ ਤਾਂ ਊਈਂ ਬਥੇਰੇ ਨੇ ਹੁਣ ਦੁਨੀਆ ਤੇ, ਰੱਖਣ ਦੀ ਕੀ ਲੋੜ ਹੈਗੀ।
ਤੂੰ ਤੂੰ ਬੰਦਿਆਂ ਨੂੰ ਕਹਿਣਾ
ਐ ਬੰਦਿਆਂ ਨੂੰ ਕਹਿਣਾ, ਹੋਰ ਹੁਣ ਬੰਦਿਆਂ ਦੇ ਵਿੱਚ ਵੀ ਖਜਰੇ ਹੁੰਦੇ ਆ ਬਥੇਰੇ।
ਖੱਚ ਖੱਚ
ਹਾਂ, ਖੱਚ ਉਹ ਕਿਸੇ ਕੰਮ ਦੇ ਨਹੀਂ ਹੁੰਦੇ ਉਹ, ਨਾ ਇੱਧਰ ਦੇ ਨਾ ਉੱਧਰ ਦੇ। ਬਸ ਉਹਨਾਂ ਦਾ ਕੰਮ ਹੀ ਇਹ ਹੁੰਦਾ ਵੀ ਕਿਤੇ ਉਹ ਲੜਾ ਤਾ, ਕਿਤੇ ਉਹ ਉਹਦੀ ਵਧਵੀਂ ਘਟਵੀਂ ਕਰਤੀ ਸਪੇਰਾਂ 'ਚ।
ਨਾ ਪਲੇਰਾਂ ਚ ਨਾ ਸਪੇਰਾਂ ਚ।